ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸਪਲੈਂਡਰ ਮੋਟਰਸਾਈਕਲ ਕਰਤਾ ਤਿਆਰ ਆਪਾਂ ਨੇ, ਦੇਖ ਸਕਦੇ ਹੋ ਲੁੱਕ ਬਾਈ, ਸਾਰੀ ਲੁੱਕ ਦੇਖੋ ਤੇ ਦੱਸੋ ਬਾਈ, ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ ਵੀ ਸਪਲੈਂਡਰ ਗੱਡੀ ਜਿਹੜੀ ਆਪਾਂ ਤਿਆਰ ਕੀਤੀ ਹੈ ਤੇ ਤੁਹਾਨੂੰ ਕਿਵੇਂ ਲੱਗਿਆ। ਦੇਖ ਸਕਦੇ ਹੋ ਪੇਂਟ ਵਗੈਰਾ ਤੇ ਇੰਜਣ ਵਗੈਰਾ ਦਾ ਸਾਰਾ ਸਿਸਟਮ ਆਪਾਂ ਕੱਲਾ ਕੱਲਾ ਜਿਹੜਾ ਕੀਤਾ ਓਕੇ ਦੀ ਰਿਪੋਰਟ, ਤੇ ਸਮਾਨ ਸਾਰਾ ਪਾਇਆ ਜੈਨੀਅਨ ਬਾਈ, ਜਿਵੇਂ ਕਿ ਤੁਸੀਂ ਸਾਰੀ ਵੀਡੀਓ ਦੇ ਵਿੱਚ ਸਾਨੂੰ ਦੇਖਦੇ ਹੀ ਰਹਿੰਦੇ ਹੋ। ਤੇ ਇਹਦੇ ਵਿੱਚ ਸਮਾਨ ਸਾਰਾ ਜੈਨੀਅਨ ਪਾਇਆ, ਇੰਜਣ ਦੇ ਰੰਗ ਤੋਂ ਲਾ ਕੱਲੇ ਕੱਲੇ ਨਟ ਬੋਲਟ ਤੋਂ ਲਾ ਤੁਸੀਂ ਦੇਖ ਸਕਦੇ ਹੋ ਬਾਈ, ਸਾਰੇ ਸਟicker ਵਗੈਰਾ ਸਾਰਾ ਓਰੀਜਨਲ, ਸਾਰਾ ਮੋਟਰਸਾਈਕਲ ਕਰਤਾ ਤਿਆਰ ਆਪਾਂ ਨੇ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦਿਓ ਰਿਪੋਰਟ ਬਾਈ, ਜਿੰਨੇ ਵੀ ਵੀਰ ਜੁੜੇ ਹੋਏ ਨਾ ਸਾਨੂੰ ਰਿਪੋਰਟ ਜ਼ਰੂਰ ਦਿਆ ਕਰੋ। ਤੇ ਤੁਹਾਨੂੰ ਸਾਊਂਡ ਵੀ ਸੁਣਾਉਂਦੇ ਆ ਨਾ, ਸਾਊਂਡ ਜਮਾ ਐ ਜਿਵੇਂ ਨਵੇਂ ਦਾ ਹੁੰਦਾ ਬਾਈ। ਤੇ ਟਾਇਰ ਟੂਰ ਓਕੇ ਨੇ ਗੱਡੀ ਦੇ। ਲੈ ਪਹਿਲਾਂ ਪੇਂਟ ਦੇਖੋ ਤੁਸੀਂ, ਜਮਾ ਲਵਿਓਂ ਦਿਖਾਉਂਦੇ ਤੁਹਾਨੂੰ, ਪੇਂਟ ਦੇਖੋ। ਇਹ ਮਾਡਲ ਵੀ ਤੁਹਾਨੂੰ ਦੱਸ ਦਿੰਦੇ ਕਿਹੜਾ ਮਾਡਲ ਆ ਬਾਈ। ਆਏ ਤੁਹਾਨੂੰ ਪਹਿਲਾਂ ਪ੍ਰੂਫ ਦਿਖਾਵਾਂਗੇ, ਆਈ ਨਹੀਂ ਹੈਗਾ ਵੀ ਕੱਲਾ ਉਹੀ ਦਿਖਾਵਾਂਗੇ, ਕਿਤੇ ਨਵਾਂ ਮਾਡਲ ਮੋਟਰਸਾਈਕਲ ਹੋਵੇ ਤੇ ਕਿਤੇ ਐਦਾਂ ਹੀ ਕਹੀ ਜਾਏ। ਆਹ ਦੇਖੋ ਜੀ, ਇਹਦੇ ਉੱਪਰ ਮਾਡਲ ਲਿਖਿਆ ਹੁੰਦਾ ਹੈ, ਆਹ ਮਾਡਲ ਇਹਦੇ ਉੱਪਰ ਲਿਖਿਆ ਹੋਇਆ ਬਾਈ, ਅੱਠ ਮਾਡਲ ਹੈ ਇਹ, ਅੱਠ। ਲੈ ਵੀ ਦੇਖੋ, ਬਹੁਤ ਮੋਟਰਸਾਈਕਲ ਤਿਆਰ ਹੁੰਦੇ ਹੋਣਗੇ, ਉਹਨਾਂ ਦੇ ਸਟicker ਹੁੰਦੇ ਨੇ ਜਿਹੜੇ ਮੋਨੋਗ੍ਰਾਮ, ਇਹ ਪਲਾਸਟਿਕ ਦੇ ਹੁੰਦੇ ਨੇ, ਤੇ ਇਹਦੇ ਐਲੂਮੀਨੀਅਮ ਦੇ ਲਾਏ ਨੇ ਆਪਾਂ ਨੇ ਓਰੀਜਨਲ ਹੀਰੋ ਕੰਪਨੀ ਦੇ, ਜਿਹੜੇ ਓਰੀਜਨਲ ਹੀਰੋ ਦੇ ਕਹਿੰਦੇ ਨਾ ਉਹ ਨੇ ਬਈ ਇਹ। ਤੇ ਤੁਹਾਨੂੰ ਇੰਡੀਕੇਟਰਾਂ ਤੋਂ ਲਾ ਕੱਲਾ ਕੱਲਾ ਲੋਗੋ ਦਿਖਾ ਦਿੰਦੇ ਆ, ਕੋਈ ਐਂ ਨਹੀਂ ਗੱਲ ਹੈਗੀ। ਆਹ ਦੇਖੋ ਜੀ, ਜੈਨੀਅਨ ਮਿੰਡਾ, ਜੈਨੀਅਨ ਮਿੰਡਾ ਬਈ। ਤੇ ਹੈ ਬੈਕਲਾਈਟ ਵੀ ਦੇਖ ਸਕਦੇ ਹੋ, ਕੰਪਨੀ ਬ੍ਰਾਂਡ ਹੈ। ਤੇ ਬਾਕੀ ਸਾਰਾ ਮੋਟਰਸਾਈਕਲ ਦੇਖੋ ਤੁਸੀਂ, ਕੱਲੀ ਕੱਲੀ ਚੀਜ਼ ਨੂੰ ਇਹਨੂੰ ਦੇਖੋ। ਤੇ ਮੀਟਰ ਵੀ ਇਹਦੇ ਵਿੱਚ ਆਪਾਂ ਹੀਰੋ ਦਾ ਲਾਇਆ ਸਪੈਸ਼ਲ ਏਜੰਸੀ ਚੋਂ ਲਿਆ ਕੇ। ਜਿਹੜੀ ਤਾਰ ਵਗੈਰਾ ਹੁੰਦੀ ਉਹ ਵੀ ਓਰੀਜਨਲ ਹੁੰਦੀ ਆ। ਬਾਕੀ ਜਿਹੜੇ ਵੀਰਾਂ ਨੂੰ ਪਤਾ ਆ, ਦੇਖੋ ਇਸ ਤਰ੍ਹਾਂ ਸਟicker ਲੱਗੇ ਹੁੰਦੇ ਓਰੀਜਨਲ ਤਾਰਾਂ ਦੇ। ਆ ਦੇਖੋ ਜੀ, ਹੀਰੋ ਕੰਪਨੀ ਦੇ ਮੀਟਰ। ਤੇ ਆਪਾਂ ਹੁਣ ਕਰਨ ਲੱਗੇ ਸਟਾਰਟ ਇਹਨੂੰ, ਸਟਾਰਟ ਕਰਕੇ ਸਾਊਂਡ ਸੁਣਾ ਵੀ ਮੁੰਡਿਆ, ਕਰ ਗੱਡੀ ਸਟਾਰਟ। ਆ ਦੇਖੋ ਜੀ, ਸਾਊਂਡ ਤੁਸੀਂ ਸੁਣ ਸਕਦੇ ਹੋ। ਜੇ ਆਪਾਂ ਹੱਥ ਲਾਉਂਦੇ ਆ ਤਾਂ ਇਧਰੋਂ ਐ ਵੀ ਨਹੀਂ ਪਤਾ ਲੱਗਦਾ ਵੀ ਇੰਜਣ ਸਟਾਰਟ ਹੈ ਕਿ ਬੰਦ ਹੈ, ਤੁਹਾਨੂੰ ਮਹਿਸੂਸ ਨਹੀਂ ਹੋ ਸਕਦਾ ਵੀ ਇੰਜਣ ਸਟਾਰਟ ਹੈ ਕਿ ਬੰਦ ਹੈ। ਲੈ ਵੀ ਦੱਸੋ ਕਿਰਾ, ਮਾੜਾ ਜਿਹਾ ਕਮੈਂਟਾਂ ਰਾਹੀਂ ਰਿਪੋਰਟ ਜ਼ਰੂਰ ਦਿਓ ਬਈ। ਤੇ ਆਹ ਨਟ ਪਾ ਮੁੰਡਿਆ, ਇਹ ਨਟ ਰਹਿੰਦਾ, ਪਾ ਨਟ। ਲੈ ਵੀ ਰਿਪੋਰਟ ਜ਼ਰੂਰ ਦਿਆ ਕਰੋ ਬਈ, ਜਿੰਨੇ ਵੀਰ ਸਾਡੇ ਨਾਲ ਜੁੜੇ ਹੋਏ ਨੇ, ਵੀ ਸਪਲੈਂਡਰ ਗੱਡੀ ਜਿਹੜੀ ਆਪਾਂ ਤਿਆਰ ਕੀਤੀ ਹੈ ਤੁਹਾਨੂੰ ਕਿਵੇਂ ਲੱਗੀ ਹੈ। ਦੇਖੋ ਬਈ, ਕੋਈ ਐ ਨਹੀਂ ਕੱਲੀ ਕੱਲੀ ਚੀਜ਼ ਤੁਹਾਨੂੰ ਆ ਜਮਾਂ ਨਵੀਂ ਮਿਲੂਗੀ। ਦੇਖ ਨਵੇਂ ਵਾਂਗੂ ਕਰਦਾ ਨਾ ਕਲੱਚ, ਦੇਖੋ ਜਿਵੇਂ ਨਵਾਂ ਮੋਟਰਸਾਈਕਲ ਦੀ ਫੀਲਿੰਗ ਆਉਂਦੀ ਹੈ ਨਾ, ਉਹੀ ਫੀਲਿੰਗ ਆਉਣੀ ਹੈ ਤੁਹਾਨੂੰ ਇਹਦੇ ਵਿੱਚ, ਕੋਈ ਫਰਕ ਨਹੀਂ ਹੋਊਗਾ ਕਿਸੇ ਵੀ ਚੀਜ਼ ਦਾ। ਇਹ ਆਪਾਂ ਨਿਊ ਮਾਡਲ ਦੇ ਵਿੱਚ ਤਿਆਰ ਕੀਤਾ, ਬਹੁਤ ਬਾਈਆਂ ਨੇ ਬਲੈਕ ਦੇ ਵਿੱਚ ਕਰਵਾਏ ਨੇ ਤਿਆਰ, ਤੇ ਪੁਰਾਣੇ ਮਾਡਲ ਤੋਂ ਨਿਊ ਮਾਡਲ ਦੇ ਵਿੱਚ ਕਨਵਰਟ ਬਹੁਤ ਹੋਏ ਨੇ ਐਤਕੀ ਮੋਟਰਸਾਈਕਲ। ਲੈ ਵੀ ਤੁਸੀਂ ਕਿਸ ਤਰ੍ਹਾਂ ਦਾ ਮੋਟਰਸਾਈਕਲ ਤਿਆਰ ਕਰਵਾਉਣਾ ਪਸੰਦ ਕਰਦੇ ਹੋ, ਸਾਨੂੰ ਉਹ ਜ਼ਰੂਰ ਦਿਓ ਰਿਪੋਰਟ ਬਈ। ਆਪਣੀ ਵਰਕਸ਼ਾਪ ਦਾ ਨਾਮ ਹੈਗਾ ਦਾਸ ਆਟੋ ਤੇ ਨੇੜੇ ਸਾਡੇ ਇੱਧਰ ਸਰਵਿਸ ਸਟੇਸ਼ਨ ਹੈ ਤੇ ਆਹ ਗੇਟ ਹੈ। ਜਿਹੜੇ ਵੀਰ ਨੇ ਆਉਣਾ ਹੋਵੇ, ਤੁਹਾਨੂੰ ਦਿਖਾ ਦਿੰਨੇ ਆਪਾਂ, ਗੇਟ ਦਿਖਾ ਦਿੰਨੇ ਆ, ਕਿਉਂਕਿ ਜਿਹੜੇ ਵੀਰ ਦੂਰੋਂ ਆਉਂਦੇ ਨਹੀਂ ਪਤਾ ਲੱਗਦਾ। ਯਾਦਗਾਰੀ ਗੇਟ ਹੈ, ਪਰਲੀ ਸਾਈਡ ਵੀ ਇਦਾਂ ਹੀ ਲਿਖਿਆ ਤੇ ਦੋ ਨਾਲੇ ਦੇ ਪੁਲ ਨੇ ਇੱਧਰ। ਇੱਧਰ ਸਾਡੇ ਨਾਲ ਹੀ ਵਰਕਸ਼ਾਪ ਇੱਕ ਹੋਰ ਹੈ, ਦੇਖ ਸਕਦੇ ਹੋ ਵੀ ਨਾਲ ਇੱਧਰ ਸਾਡਾ ਟਰੈਕਟਰਾਂ ਦੀ ਵਰਕਸ਼ਾਪ ਹੈ। ਤੇ ਇਸ ਤਰ੍ਹਾਂ ਦੇ ਮੋਟਰਸਾਈਕਲ ਆਪਾਂ ਤਿਆਰ ਕਰਦੇ ਹਾਂ। ਬਾਕੀ ਤੁਹਾਨੂੰ ਹੋਰ ਹੀ ਮਾਡਲ ਦਿਖਾਵਾਂਗੇ, ਅੰਦਰ ਵੀ ਹੋਰ ਵੀ ਤਿਆਰ ਹੋ ਰਹੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਇਹ ਮਾਡਲ ਦੇਖੋ। ਲੈ ਵੀ ਦੱਸਿਓ ਕਰਾਂ ਕਿਹੜੇ ਵੀਰ ਨੂੰ ਲੱਗਿਆ ਪਸੰਦ ਆ। ਜਿਹਨੂੰ ਪੂਰਾ ਵਧੀਆ ਲੱਗਿਆ ਨਾ, ਸਾਡਾ ਰਿਪੋਰਟ ਜ਼ਰੂਰ ਦਿਓ ਬਈ। ਤੇ ਜਿਹੜੇ ਵੀਰ ਨੇ ਤਿਆਰ ਕਰਵਾਉਣਾ ਹੋਵੇ, ਜਾਂ ਤਾਂ ਕਮੈਂਟ ਕਰ ਦਿਆ ਕਰੋ, ਜਾਂ ਆਪਣਾ ਮੋਬਾਈਲ ਨੰਬਰ ਹੈਗਾ ਛਿਆਨਵੇਂ ਪੰਜ ਸੌ ਸੈਂਤੀ ਸੱਠ ਜ਼ੀਰੋ ਜ਼ੀਰੋ ਪੰਜ, ਛਿਆਨਵੇਂ ਪੰਜ ਸੌ ਸੈਂਤੀ ਸੱਠ ਜ਼ੀਰੋ ਜ਼ੀਰੋ ਪੰਜ ਦੇ ਉੱਪਰ ਸਾਨੂੰ ਕਾਲ ਕਰ ਸਕਦੇ ਹੋ ਬਈ। ਕਾਲ ਕਰਨੀ ਹੈ ਤੁਸੀਂ ਸਵੇਰੇ ਅੱਠ ਤੋਂ ਨੌਂ, ਕਿਉਂਕਿ ਦਿਨੇ ਕੰਮ ਦੇ ਵਿੱਚ ਕਾਫੀ ਬਿਜ਼ੀ ਹੁੰਦੇ ਨਾ, ਤੁਹਾਨੂੰ ਪਤਾ ਹੀ ਹੁੰਦਾ ਜੀ, ਇਸ ਕਰਕੇ ਨਹੀਂ ਫੋਨ ਚੱਕਿਆ ਜਾਂਦਾ। ਤੇ ਆਹ ਲਓ ਜੀ, ਕਰਤੀ ਗੱਡੀ ਓਕੇ ਦੀ ਰਿਪੋਰਟ।